ਚੱਲ ਕੋਈ ਗੱਲ ਨਹੀਂ, ਕੱਟ ਤੂੰ।
ਉਹਦੇ ਮੈਂ ਵੇਖਣਾ ਭੈਣ ਬੋਤਲ ਕੀ ਨਾਲ ਲਿਖਿਆ ਕੀ ਨਹੀਂ ਪਲੇਅਰ ਥੋੜੀ ਦੇ।
ਡੀਐਸਪੀ ਨੇ ਚਲਾਨ ਕੱਢ ਚਾਰ ਜਣੇ ਜਿਹੜੇ।
ਇਹ
ਮੈਂ ਲਾਈਵ ਇੰਸਟਾਗ੍ਰਾਮ ਤੇ ਮਾਮਾ।
ਸਾਡਾ ਵੀ ਕਰਾਂਗਾ ਕੈਮਰਾ ਭਰਾ ਵਿੱਚ ਨਹੀਂ ਆਂਡਿਆ।
ਵੀ ਪੰਜਾਬ ਸ੍ਰੀ ਗੌਰਵ ਯਾਦਵ ਜੀ, ਜਿਹਦੇ ਜਿਹਦਾ ਨਿਰਦੇਸ਼ ਮੁਤਾਬਕ ਮਾਨਯੋਗ ਸ੍ਰੀ ਐਸਐਸਪੀ ਬਟਾਲਾ ਸ੍ਰੀ ਸੁਹੇਲ ਕਾਸਿਮ ਜੀ ਦੇ ਲੀਡਰਸ਼ਿਪ ਵਿੱਚ ਆਪਾਂ ਬਟਾਲਾ ਪੁਲਿਸ ਵੱਲੋਂ ਸਪੈਸ਼ਲ ਜਿਹੜੀ ਹੈ ਪੈਟਰੋਲਿੰਗ ਕੀਤੀ ਜਾ ਰਹੀ ਹੈ ਦਿਨ ਰਾਤ। ਦਿਨ ਵੇਲੇ ਫਲੈਗ ਮਾਰਚ, ਸਾਰੀਆਂ ਜਿੰਨੇ ਵੀ ਨਾਕਾ ਨੇ ਉੱਪਰ ਸਿਟੀ ਨੂੰ ਇਨ ਇਨਰ ਨਾਕੇ, ਆਊਟਸਕਰਟ ਜਿੰਨੇ ਵੀ ਹੈਗੇ ਆ, ਉਹ ਸਾਰਾ ਨਾਕਾਬੰਦੀ ਕਰਕੇ ਪੂਰਾ ਸਿਟੀ ਨੂੰ ਸੀਲ ਕੀਤਾ ਗਿਆ। ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਕੋਈ ਹੋਏ, ਤਾਂ ਜੋ ਜਿਹੜਾ ਆਜ਼ਾਦੀ ਦਾ ਦਿਹਾੜਾ ਲੋਕ ਅਮਨ ਅਮਾਨ ਨਾਲ ਮਨਾਉਣ। ਬਿਲਕੁਲ ਜੀ, ਬਿਲਕੁਲ। ਲੋਕਾਂ ਵਾਸਤੇ ਸਾਡੀ ਇਹੋ ਅਪੀਲ ਹੈ ਬਟਾਲਾ ਪੁਲਿਸ ਦੀ ਕਿ ਤੁਸੀਂ ਆਪ ਅ, ਆਪਣਾ ਜਾਗਰੂਕ ਰਹਿਣ ਤੇ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਜਦੋਂ ਕੋਈ ਉਹਨਾਂ ਨੂੰ ਕੋਈ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਗਲਤ ਅਨਸਰ ਉਹਨਾਂ ਨੂੰ ਨਜ਼ਰ ਆਉਂਦਾ, ਸਾਨੂੰ ਇਮੀਡੀਏਟ ਦੱਸਣ। ਸਾਡੀਆਂ ਪੈਟਰੋਲਿੰਗ ਪਾਰਟੀਆਂ ਅਸੀਂ ਹੁਣੇ ਦੇਖੋ ਦਿਨ ਰਾਤ ਸਾਡੀਆਂ ਚੌਦਾਂ ਪੈਟਰੋਲਿੰਗ ਪਾਰਟੀਆਂ ਰਾਤ ਨੂੰ ਚੱਲ ਰਹੀਆਂ। ਇੰਡਸਟਰੀ ਏਰੀਆ ਸਾਰੇ ਸਿਟੀ ਪੂਰਾ ਕਵਰ ਕੀਤਾ ਹੋਇਆ ਔਰ ਪਲੱਸ ਰੇਲਵੇ ਰੋਡ, ਇੱਧਰ ਆਪਣਾ ਸਿਨੇਮਾ ਰੋਡ, ਇਸ ਤਰ੍ਹਾਂ ਆਪਣਾ ਅਲੀਵਾ ਰੋਡ, ਸਾਰੇ ਪਾਸੇ ਕਵਰ ਹੋਇਆ। ਉਹ ਹਾਂ, ਹਾਂ, ਹਮੇਸ਼ਾ ਸਿਟੀ ਏਰੀਆ ਕਰਾਊਡਿੰਗ ਹੋਣ ਕਰਕੇ ਹਰ ਵੇਲੇ ਸੈਂਸਿਟਿਵ ਰਹਿੰਦੀ ਹੈ, ਪਰ ਆਪਾਂ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਵੇ ਕਿ ਆਪਾਂ ਹਰ ਵੇਲੇ ਸਾਡੀ ਪ੍ਰੈਜ਼ੈਂਸ ਜਿਹੜੀ ਹੈ ਉਹ ਹੈਗੀ ਹੈ।
ਆਜ਼ਾਦੀ ਦਿਹਾੜਾ, ਉਹਦੇ ਨਾਲ ਨਾਲ ਸ਼ਾਇਦ ਜਨਮ ਅਸ਼ਟਮੀ ਦਾ ਤਿਉਹਾਰ ਵੀ ਆ, ਉਹਦੇ ਕਰਕੇ ਵੀ।
ਹਾਂ ਬਿਲਕੁਲ ਜੀ, ਬਿਲਕੁਲ। ਜਨਮ ਅਸ਼ਟਮੀ ਦੇ ਤਿਉਹਾਰ ਦੇ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਸਾਰੇ ਜਿਹੜੇ ਆ ਪੁਖਤਾ ਪ੍ਰਬੰਧ ਜੋ ਗਾਈਡਲਾਈਨਸ ਹੈਗੀਆਂ ਉਹਨਾਂ ਕੀਤੇ ਗਏ।